ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ। ਸੂਟ ਦੇਖ ਰਹੇ ਹੋ, ਬਹੁਤ ਹੀ ਪਿਆਰੇ ਅੱਜ ਆਪਾਂ ਲੈ ਕੇ ਆਏ ਹਾਂ, ਕਾਟਨ ਦੇ ਸੂਟਸ ਨੇ। ਹਾਂਜੀ, ਪ੍ਰਿੰਟਡ ਸ਼ਰਟ ਨਾਲ ਜਿਹੜੀ ਬਾਟਮ ਹੈਗੀ ਹੈ ਜੀ, ਉਸ ਤੇ ਵਰਕ ਆਏਗਾ, ਐਮਬ੍ਰੋਇਡਰੀ ਆਏਗੀ, ਨਾਲ ਦੁਪੱਟੇ ਹੋਣਗੇ, ਪਿਓਰ ਦੇ ਦੁਪੱਟੇ ਰਹਿਣ ਵਾਲੇ ਨੇ। ਕਿਸੇ ਨਾਲ ਕੋਟਾ ਡੋਰੀਆ ਦੁਪੱਟਾ ਹੈ, ਕਿਸੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਇਹ ਕੈਮਰਿਕ ਕਾਟਨ ਰਹਿਣ ਵਾਲੀ ਹੈ, ਬਹੁਤ ਹੀ ਪਿਆਰੇ ਜਿਹੇ ਸ਼ੇਡ ਤੁਸੀਂ ਦੇਖ ਰਹੇ ਹੈਗੇ ਹੋ। ਇਹ ਪ੍ਰਿੰਟਡ ਜੋ ਦੇਖ ਸਕਦੇ ਹੋ ਸੋਫੀਆ, ਨਾਲ ਬਾਟਮ ਤੇ ਵਰਕ ਹੈ। ਇਹ ਤੁਸੀਂ ਦੇਖ ਸਕਦੇ ਹੈਗੇ ਹੋ ਕਾਪਰ ਕਲਰ ਦੇ ਵਿੱਚ। ਨੈਕਸਟ ਮਜੰਟਾ ਕਲਰ ਦੇ ਉੱਤੇ ਪ੍ਰਿੰਟ ਦੇ ਨਾਲ ਪਲੇਨ ਬਾਟਮ ਮਜੰਟਾ, ਸੇਮ ਦੁਪੱਟਾ ਹੋਏਗਾ। ਦੁਪੱਟੇ ਤੇ ਸਕੈਲਪਿੰਗ ਕੀਤੀ ਹੋਈ ਹੈ, ਕੱਟ ਵਰਕ ਕਰਕੇ ਐਮਬ੍ਰੋਇਡਰੀ ਕੀਤੀ ਆਏਗੀ ਸਾਈਡਾਂ ਤੇ। ਬਹੁਤ ਹੀ ਸੋਹਣੇ ਸ਼ੇਡਸ ਨੇ, ਬਹੁਤ ਹੀ ਪਿਆਰੇ ਪਿਆਰੇ, ਲਾਈਟ ਵੀ ਹੈ ਐਂਡ ਡਾਰਕ ਵੀ ਹੈ। ਜੇ ਕੋਈ ਡਾਰਕ ਪਸੰਦ ਕਰਦਾ ਤਾਂ ਉਹ ਡਾਰਕ ਲੈ ਸਕਦਾ ਹੈਗਾ। ਆ ਦੇਖੋ, ਮਹਿੰਦੀ ਗ੍ਰੀਨ, ਬੋਟਲ ਗ੍ਰੀਨ ਸੋਰੀ, ਬਹੁਤ ਹੀ ਪਿਆਰਾ ਕਲਰ। ਇਸ ਵਿੱਚ ਬਲੈਕ ਹੈਗਾ। ਨੈਕਸਟ ਆਪਣੇ ਕੋਲ ਬਲੈਕ ਗ੍ਰੇ ਟੋਨ ਦੇ ਵਿੱਚ ਬਹੁਤ ਹੀ ਪਿਆਰਾ। ਨੈਕਸਟ ਇੰਚ ਸਕਾਈ ਹੈ। ਹਾਂਜੀ, ਦੇਖੋ ਸਕਾਈ ਹੈ। ਬਹੁਤ ਹੀ ਵਧੀਆ ਸੂਟਸ, ਬਹੁਤ ਵਧੀਆ ਕੁਆਲਿਟੀ ਦੇ ਰਹਿਣ ਵਾਲੇ ਨੇ। ਕਲਰਸ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। Light and dark mix combinations ਨੇ, ਬਹੁਤ ਹੀ ਪਿਆਰੇ। ਬਾਟਮ ਤੇ ਵੀ ਵਰਕ, ਦੁਪੱਟਿਆਂ ਤੇ ਵੀ ਵਰਕ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਐਂਡ ਢਾਈ ਮੀਟਰ ਦਾ ਹੀ ਦੁਪੱਟਾ ਰਹਿਣ ਵਾਲਾ ਹੈਗਾ। ਕਲਰਸ ਆਪਸ਼ਨਸ ਤੁਹਾਨੂੰ ਇਸ ਵਿੱਚ ਕਾਫੀ ਮਿਲ ਜਾਣਗੀਆਂ। ਜਿਨ੍ਹਾਂ ਨੇ ਵੀ ਆਰਡਰ ਕਰਨਾ ਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ, ਉਸ ਤੇ ਸਾਨੂੰ ਮੈਸੇਜ ਕਰਕੇ, WhatsApp ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ ਹੋ। ਦੇਖੋ, ਬਲੈਕ ਦੇ ਵਿੱਚ ਇੱਕ ਹੋਰ ਬਹੁਤ ਪਿਆਰਾ ਕੰਬੀਨੇਸ਼ਨ, ਬਹੁਤ ਹੀ ਸੋਹਣਾ। ਪ੍ਰਾਈਸ ਇਸ ਦਾ ਰਹਿਣ ਵਾਲਾ ਹੈ ਬਾਰਾਂ ਸੌ ਨੜਿਨਵੇਂ ਰੁਪਏ। ਹਾਂਜੀ, ਪ੍ਰਾਈਸ ਇਸ ਦਾ ਬਾਰਾਂ ਸੌ ਨੜਿਨਵੇਂ ਹੈਗਾ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਹੋਏਗੀ। ਆਨਲਾਈਨ ਗੂਗਲ ਪੇ, ਫੋਨ ਪੇ ਤੁਸੀਂ ਕਰ ਸਕਦੇ ਹੈਗੇ ਹੋ, ਡਾਇਰੈਕਟ ਅਕਾਊਂਟ 'ਚ ਵੀ ਪਾ ਸਕਦੇ ਹੈਗੇ ਹੋ। No cash on delivery. Next ਇੱਕ ਆਰਟੀਕਲ ਹੈਗਾ, ਬਹੁਤ ਹੀ ਪਿਆਰਾ ਬੁਟੀਕ ਸਟਾਈਲ ਆਰਟੀਕਲ। ਇਹ ਵੀ ਕੈਮਰਿਕ ਕਾਟਨ ਤੇ ਰਹਿਣ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ, ਪੈਨਲਸ ਬਣੇ ਹੋਏ ਨੇ, ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੇ ਦੁਪੱਟੇ ਨੇ। ਦੁਪੱਟਿਆਂ ਤੇ ਵੀ ਵਰਕ ਹੈ, ਸਕੈਲਪਿੰਗ ਕੀਤੀ ਹੋਈ ਆ, ਬਹੁਤ ਹੀ ਸੋਹਣੇ। ਗਰਮੀ ਦੀ ਬਹੁਤ ਹੀ ਪਿਆਰੀ ਜੀ ਡਿਜ਼ਾਈਨਰ ਕਲੈਕਸ਼ਨ ਆ, ਬਿਲਕੁਲ ਤੁਸੀਂ ਬੁਟੀਕ ਸਟਾਈਲ ਡਿਜ਼ਾਈਨ ਹੈਗੇ ਨੇ, ਬਹੁਤ ਹੀ ਸੋਹਣੇ, ਤੁਸੀਂ ਦੇਖ ਸਕਦੇ ਹੋ। ਨਾਲ ਦੁਪੱਟਿਆਂ ਤੇ ਵਰਗੇ ਕਾਟਨ ਦੇ ਰਹਿਣ ਵਾਲੇ ਨੇ, ਨਾਲ ਮਸਲੀਨ ਦੇ ਦੁਪੱਟੇ ਹੈਗੇ ਆ, ਬਹੁਤ ਹੀ ਸੋਹਣੇ। ਕਲਰਸ ਇਸ ਵਿੱਚ ਵੀ ਕਾਫੀ ਤੁਹਾਨੂੰ ਮਿਲ ਜਾਣਗੇ। ਨੈਕਸਟ ਆਰਟੀਕਲ ਬਹੁਤ ਹੀ ਪਿਆਰਾ ਆਲ ਓਵਰ ਸੂਟ ਦਾ ਰਹਿਣ ਵਾਲਾ, ਸਿੰਪਲ ਸੋਬਰ। ਇਹ ਵੀ ਮਸਲੀਨ ਕਾਟਨ ਦਾ ਸੂਟ ਹੈ, ਨਾਲ ਮਸਲੀਨ ਦਾ ਹੀ ਦੁਪੱਟਾ ਹੈਗਾ। ਦੇਖ ਸਕਦੇ ਹੋ, ਦੁਪੱਟੇ ਤੇ ਵੀ ਸਕੈਲਪਿੰਗ ਕਰਕੇ ਵਰਕ ਕੀਤਾ ਹੋਇਆ, ਸਾਰੇ ਦੁਪੱਟੇ ਦੇ ਵਿੱਚ ਬੂਟੇ ਹੈਗੇ ਆ। ਕਲਰਸ ਕਾਫੀ ਅੱਛੇ ਇਸ ਵਿੱਚ ਵੀ, ਲਾਈਟ ਸ਼ੇਡ ਆ। ਦੇਖੋ, ਵਾਈਟ ਕਲਰ ਬਹੁਤ ਹੀ ਪਿਆਰਾ। ਨੈਕਸਟ ਇਹਦੇ ਵਿੱਚ ਇੱਕ ਡਾਰਕ ਫਰੋਜ਼ੀ ਵੀ ਹੈਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ। ਪ੍ਰਾਈਸ ਚੌਦਾਂ ਸੌ ਨੜਿਨਵੇਂ।